ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਨਵਾਂ ਚੰਨ ਚਾੜ੍ਹ ਦਿੱਤਾ। ਹਾਲਾਂਕਿ ਜੇ ਗੱਲ ਕਰੀਏ ਮੁੱਖ ਮੰਤਰੀ ਬਣਨ ਦਾ, ਉਹਨਾਂ ਕੋਲੇ ਚਾਹੇ ਸਮਾਂ ਘੱਟ ਸੀ, ਪਰ ਓਨੇ ਸਮੇਂ ਦੇ ਵਿੱਚ ਜਿਹੜੇ ਫੈਸਲੇ ਬਹੁਤ ਜਲਦੀ ਲੈ ਲਏ ਗਏ, ਕੰਮ ਆ ਜਿਹੜੇ ਬਹੁਤ ਜਲਦੀ ਕੀਤੇ ਗਏ। ਕੇਰਾਂ ਤਿੰਨ ਚਾਰ ਮਹੀਨਿਆਂ ਦੇ ਵਿੱਚ ਸਰਕਾਰ ਹਿਲਾ ਕੇ ਰੱਖਤੀ ਸੀ, ਕੇਰਾਂ ਕੰਮ ਧੜਾ ਧੜ ਕਰ ਦਿੱਤੇ ਸੀ। ਕੰਮ ਵੀ ਹੋ ਰਹੇ ਸੀ, ਦੂਜੇ ਪਾਸੇ ਤਕੜੇ ਇਲਜ਼ਾਮ ਵੀ ਲੱਗ ਰਹੇ ਸੀ, ਕਰੋੜਾਂ ਦੀਆਂ ਫਿਰੌਤੀਆਂ ਵੀ ਸਾਹਮਣੇ ਆ ਰਹੀਆਂ ਸੀ, ਹਰ ਇੱਕ ਚੀਜ਼। ਅਤੇ ਜਿਹੜੇ ਇਹਨਾਂ ਦੇ ਆਪ ਦੇ ਵੱਡੇ ਲੀਡਰ ਨੇ, ਉਹ ਚਰਨਜੀਤ ਸਿੰਘ ਚੰਨੀ ਤੋਂ ਮੱਚਦੇ ਸੀ ਕਿ ਪੈਰਾਂ ਦੀ ਜੁੱਤੀ ਨੂੰ ਤੁਸੀਂ ਸਿਰ 'ਤੇ ਬਿਠਾਤਾ ਤਾਂ ਇਹ ਇਹੀ ਹਾਲ ਹੋਊਗਾ। ਹੁਣ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਦੀਆਂ ਕੁਝ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਜਿਹੜੀਆਂ ਤਸਵੀਰਾਂ ਨੂੰ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ ਕਿ ਚੰਨੀ ਨੇ ਆਹ ਕੀ ਨਵਾਂ ਚੰਨ ਚਾੜ੍ਹ ਦਿੱਤਾ। ਵੈਸੇ ਤਾਂ ਇਹ ਬੋਲਦੇ ਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਇੱਦਾਂ ਦੀ ਹੈ ਕਿ ਆਪਣੀ ਸਰਕਾਰ ਕਾਂਗਰਸ ਦੀ ਸਰਕਾਰ ਆਊ ਤਾਂ ਕੇਜਰੀਵਾਲ ਨੂੰ ਇੱਥੋਂ ਕੁੱਟ-ਕੁੱਟ ਭੇਜਾਂਗੇ, ਕੇਜਰੀਵਾਲ ਤੋਂ ਆਹ ਕੰਮ ਕਰਾਵਾਂਗੇ। ਜਿਹੜੇ ਦਿੱਲੀ ਤੋਂ ਇਹਨਾਂ ਨੇ ਬਹਿਰੂਪੀਏ ਬਿਠਾਏ ਹੋਏ ਨੇ ਕਿ ਦਿੱਲੀ ਤੋਂ ਆ ਕੇ ਪੰਜਾਬ ਦੇ ਵਿੱਚ ਆਪਦਾ ਰਾਜ ਆ ਜਿਹੜੇ ਚਲਾਉਣਾ ਚਾਹੁੰਦੇ ਨੇ, ਕਿ ਦਿੱਲੀ ਨੂੰ ਛੱਡ ਕੇ ਪੰਜਾਬ ਦੇ ਵਿੱਚ ਆ ਕੇ ਸਿਰਫ ਭਗਵੰਤ ਮਾਨ ਇੱਕ ਨਮੂਨਾ ਹੈ। ਭਗਵੰਤ ਮਾਨ ਨੂੰ ਕਿਹਾ ਗਿਆ ਕਿ ਇੱਥੇ ਦਸਤਖਤ ਕਰਦੇ, ਹੋਰ ਕੁਛ ਨਹੀਂ। ਆਪਦੇ ਹਿਸਾਬ ਦੇ ਨਾਲ ਇਹਨਾਂ ਨੇ ਅਹੁਦੇ ਲੈ ਲਏ, ਇਕੱਲੇ ਭਗਵੰਤ ਮਾਨ ਤੋਂ ਸਾਈਨ ਕਰਾਏ ਅਤੇ ਨਾ ਭਗਵੰਤ ਮਾਨ ਇਹ ਕੁਝ ਬੋਲ ਬੋਲਣਾ ਚਾਹੁੰਦਾ ਸੀ ਕਿ ਭਈ ਮੈਂ ਨਹੀਂ ਦੇਣਾ ਚਾਹੁੰਦਾ ਤੁਹਾਨੂੰ ਅਹੁਦੇ, ਕਿਉਂ ਖੜਾਉਣਾ। ਰਿਮੋਟ ਉਹਨਾਂ ਦੇ ਹੱਥ 'ਚ ਆ, ਜਿਵੇਂ ਜੀਅ ਕਰਦਾ ਉਸੇ ਤਰ੍ਹਾਂ ਉਹ ਚਲਾ ਰਹੇ ਨੇ। ਇਸ ਤਰ੍ਹਾਂ ਦੇ ਬਿਆਨ ਚਰਨਜੀਤ ਸਿੰਘ ਚੰਨੀ ਹਰ ਇੱਕ ਭਾਸ਼ਣ ਦੇ ਵਿੱਚ ਦਿੰਦਾ ਰਿਹਾ ਕਿ ਸਤਾਈ ਦੇ ਵਿੱਚ ਸਰਕਾਰ ਆ ਗਈ, ਕੇਜਰੀਵਾਲ ਨੂੰ ਇੱਥੋਂ ਧੱਕੇ ਮਾਰ ਕੇ ਆਪਾਂ ਬਾਹਰ ਕੱਢਾਂਗੇ। ਆਹ ਕੁਝ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਸ ਦੇ ਵਿੱਚ ਕੋਈ ਪ੍ਰੋਗਰਾਮ ਹੈ, ਕੋਈ ਚਰਨਜੀਤ ਸਿੰਘ ਚੰਨੀ ਬੈਠੇ ਨੇ ਚੰਨ ਚਾੜ੍ਹਨ ਦੇ ਲਈ, ਨਾਲ ਬੈਠੇ ਨੇ ਮਨੀਸ਼ ਸਿਸੋਦੀਆ ਅਤੇ ਨਾਲ ਹੀ ਦਿਖਾਈ ਦੇ ਰਹੇ ਆ ਅਮਨ ਅਰੋੜਾ। ਕਿ ਵੈਸੇ ਤਾਂ ਜੇ ਦੇਖੀਏ ਤਾਂ ਗੱਲਾਂ ਬਾਤਾਂ ਜਾਂ ਇੱਕ ਦੂਜੇ 'ਤੇ ਇਲਜ਼ਾਮ ਲਾਉਣੇ ਹੁੰਦੇ ਆ, ਤਾਂ ਇਹਨਾਂ ਦੇ ਜਿਹੜੇ ਖਾਸ ਵਰਕਰ ਨੇ ਜਾਂ ਸੀਨੀਅਰ ਆਗੂ ਨੇ, ਉਹਨਾਂ ਨੂੰ ਲੱਗਦਾ ਕਿ ਜੇਕਰ ਇਹ ਆਹਮਣੇ ਸਾਹਮਣੇ ਹੋ ਜਾਣ ਤਾਂ ਪਤਾ ਨਹੀਂ ਚਪੇੜੋ ਚ ਲਫੜੋ ਲਫੜੀ ਹੋ ਜਾਣਗੇ, ਕਿ ਆਮ ਵਰਕਰ ਲੜਦੇ ਰਹਿੰਦੇ ਨੇ ਅਤੇ ਆਪ ਬੈਠੇ ਇਹ ਇਹ ਗੱਲਾਂ ਕਰਦੇ ਹੋਣਗੇ ਕਿ ਭਾਈ ਮੇਰਾ ਵਰਕਰ ਮੇਰੇ ਪਿੱਛੇ ਇਸ 'ਤੇ ਲੜ ਪਿਆ। ਉਹ ਕਹਿੰਦਾ ਉਹ ਸਾਡੇ ਵਰਕਰ ਬਹੁਤ ਤਕੜੇ ਨੇ, ਉਹ ਵੀ ਲੜ ਰਹੇ ਨੇ, ਕੰਮ ਆਪਾਂ ਵਧੀਆ ਕਰੀ ਜਾਂਦੇ ਹਾਂ, ਇਹਨਾਂ ਨੂੰ ਆਪਸ ਦੇ ਵਿੱਚ ਇਸ ਤਰ੍ਹਾਂ ਹੀ ਉਲਝਾਈ ਰੱਖੋ, ਆਪਾਂ ਆਪਸ ਦੇ ਵਿੱਚ ਸਾਰੇ ਇਕੱਠੇ ਹਾਂ। ਕਿਉਂਕਿ ਕੰਮ ਆ ਜਿਹੜੇ ਬਹੁਤ ਸਾਰੇ ਰਹਿੰਦੇ ਨੇ ਇੱਕ ਦੂਜੇ ਤੱਕ। ਇਹਨਾਂ ਨੂੰ ਸਰਕਾਰ ਚਾਹੇ ਬਦਲ ਜਾਂਦੀ ਹੈ, ਜਿਵੇਂ ਸਿੱਧੂ ਮੂਸੇਵਾਲੇ ਦਾ ਵੀ ਗਾਣਾ ਆਇਆ ਸੀ, ਉਹੀ ਨੇ ਸਰਕਾਰਾਂ ਸਿਰਫ ਲੋਗੋ ਹੋਇਆ ਚੇਂਜ, ਕਿ ਸਰਕਾਰ ਤਾਂ ਉਹੀ ਰਹਿੰਦੀ ਹੈ, ਲੋਗੋ ਚੇਂਜ ਹੋ ਜਾਂਦੇ ਨੇ। ਪਰ ਸਾਡੇ ਲੋਕਾਂ ਨੇ ਬਦਲਾਅ ਦੇਖ ਲਿਆ, ਬਦਲਾਅ ਦੇ ਨਾਂ ਨੂੰ ਵੋਟ ਪਾਈ ਸੀ ਅਤੇ ਹੁਣ ਕਿੱਦਾਂ ਦੇ ਬਦਲਾਅ ਦੇਖ ਲਏ ਨੇ ਲੋਕਾਂ ਨੇ। ਲਾਠੀ ਚਾਰਜ ਲੋਕਾਂ ਨੇ ਦੇਖ ਲਿਆ, ਝੂਠੇ ਪਰਚੇ ਲੋਕਾਂ ਨੇ ਦੇਖ ਲਏ, ਘਰ ਕਿੰਨਾਂ ਦੇ ਢਹਿ ਢੇਰੀ ਹੋਏ ਆ ਲੋਕਾਂ ਨੇ ਉਹ ਦੇਖ ਲਏ। ਹੁਣ ਹਰ ਇੱਕ ਚੀਜ਼ ਮਤਲਬ ਆਪਾਂ ਕਹਿ ਦਈਏ ਅਕਾਲੀ ਦਲ ਵੀ ਚੰਗੇ ਸੀ ਅਤੇ ਕਹਿ ਦਈਏ ਕਾਂਗਰਸ ਵੀ ਚੰਗੇ ਸੀ, ਲੋਕ ਕਹਿੰਦੇ ਨੇ, ਪਰ ਇਹ ਤਾਂ ਉਹਨਾਂ ਤੋਂ ਵੀ ਦਸ ਗੁਣਾ ਅੱਗੇ ਲੰਘ ਗਏ।
ਧੱਕੇ ਦੇ ਮਾਮਲੇ 'ਚ, ਪਰਚੇ ਦੇ ਮਾਮਲੇ 'ਚ, ਦਬਾਉਣ ਦੇ ਮਾਮਲੇ 'ਚ, ਹਰ ਇੱਕ ਮਾਮਲੇ ਦੇ ਵਿੱਚ ਇਹ ਦੂਜੀਆਂ ਸਰਕਾਰਾਂ ਨਾਲੋਂ ਬਹੁਤ ਜ਼ਿਆਦਾ ਅੱਗੇ ਲੰਘ ਚੁੱਕੇ। ਪਰ ਹੁਣ ਚਰਨਜੀਤ ਸਿੰਘ ਚੰਨੀ ਇੱਕ ਨਵਾਂ ਚੈਨਲ ਵੀ ਸਟਾਰਟ ਕਰ ਰਹੇ ਨੇ ਆਪਦਾ YouTube 'ਤੇ। ਸੋਲਾਂ ਨਵੰਬਰ ਨੂੰ ਕਹਿੰਦੇ ਆਪਾਂ ਸਟਾਰਟ ਕਰਾਂਗੇ, ਉਹਦੇ ਵਿੱਚ ਆਪਾਂ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਿਆ ਕਰਾਂਗੇ ਕਿ ਪੰਜਾਬ ਦੇ ਮੁੱਦੇ ਜਿਨ੍ਹਾਂ ਨਾਲ ਪਹਿਲਾਂ ਤਾਂ ਤੁਹਾਡੇ ਲਿੰਕ ਹੈ, ਕਾਂਗਰਸ ਨਾਲ ਵੀ ਲਿ- ਲੱਗਦੇ ਨੇ ਲਿੰਕ, ਅਕਾਲੀ ਦਲ ਨਾਲ ਵੀ ਲਿੰਕ ਲੱਗਦੇ ਨੇ, ਆਮ ਆਦਮੀ ਪਾਰਟੀ ਦੇ ਨਾਲ ਵੀ ਲਿੰਕ ਲੱਗਦੇ ਨੇ। ਮਿਲਦੇ ਹੋ ਵਧੀਆ, ਹੱਸਦੇ ਖੇਡਦੇ ਹੋ, ਪਰ ਲੋਕਾਂ ਨੂੰ ਬੇਵਕੂਫ ਬਣਾਉਣ ਦਾ ਇਹ ਟੀਚਾ ਬਹੁਤਾ ਲੰਮਾ ਸਮਾਂ ਨਹੀਂ ਚੱਲਣ ਵਾਲਾ, ਲੋਕ ਸਮਝ ਜਾਣਗੇ। ਪਰ ਉਹ ਚੈਨਲ 'ਤੇ ਦੇਖਦੇ ਹਾਂ ਕਿਸ ਤਰ੍ਹਾਂ ਦੀਆਂ ਗੱਲਾਂ ਆਉਣਗੀਆਂ, ਪੰਜਾਬ ਦੇ ਕਿਹੜੇ ਮੁੱਦਿਆਂ 'ਤੇ ਗੱਲਬਾਤ ਕੀਤੀ ਜਾਊਗੀ, ਜਾਂ ਫਿਰ ਉੱਥੇ ਕੋਈ ਪੋਡਕਾਸਟ ਨਾ ਚੱਲਣ ਲੱਗ ਜੇ ਕਿ ਸਾਰੀਆਂ ਪਾਰਟੀਆਂ ਦੇ ਵੱਡੇ ਲੀਡਰਾਂ ਨੂੰ ਬੁਲਾ ਲਈਏ, ਉਹਨਾਂ ਨਾਲ ਗੱਲਬਾਤ ਕਰੀਏ, ਕੋਈ ਇਸ ਤਰ੍ਹਾਂ ਦਾ ਕੰਮ ਵੀ ਨਾ ਚੱਲ ਪਵੇ। ਪਰ ਜਦੋਂ ਪੋਡ ਜਦੋਂ ਚੈਨਲ ਸਟਾਰਟ ਹੋਊਗਾ ਸੋਲਾਂ ਨਵੰਬਰ ਤੋਂ ਬਾਅਦ, ਦੇਖਦੇ ਹਾਂ ਕਿ ਕਿਸ ਤਰ੍ਹਾਂ ਚਰਨਜੀਤ ਸਿੰਘ ਚੰਨੀ ਹੋਰ ਨਵੇਂ ਚੰਨ ਜਿਹੜੇ ਚੜ੍ਹਾਉਂਦੇ ਨੇ।